ਸਾਰਿਆਂ ਨੂੰ ਜੈ ਮਸੀਹ ਦੀ। ਜਿਵੇਂ ਅਸੀਂ ਪਹਿਲਾਂ ਵੀ ਸੁਣਿਆ ਸੀ, ਪਿਆਰ ਸਭਨਾਂ ਨਾਲੋਂ ਉੱਤਮ ਹੈ। ਇਸੇ ਤਰ੍ਹਾਂ ਅੱਜ ਅਸੀਂ ਫਿਰ ਇੱਕ ਵਾਰ ਇਹ ਵਿਸ਼ਾ ਲੈ ਕੇ ਆਏ ਹਾਂ ਕਿ ਪਿਆਰ ਪਰਮੇਸ਼ਰ ਦਾ ਹੁਕਮ ਹੈ। ਪਿਆਰ ਪਰਮੇਸ਼ਵਰ ਦਾ ਹੁਕਮ ਹੈ। ਸੋ ਆਓ ਅਸੀਂ ਪ੍ਰਭੂ ਦੀ ਬਾਣੀ ਦੇ ਵਿੱਚੋਂ ਪੜ੍ਹਾਂਗੇ ਔਰ ਜਾਣਾਂਗੇ। ਔਰ ਵਚਨ ਚੋਂ ਪੜ੍ਹਨ ਤੋਂ ਪਹਿਲਾਂ ਮੈਂ ਇਹ ਗੱਲ ਦੱਸਣੀ ਚਾਹੁੰਦਾ, ਜਿਹੜਾ ਪਿਆਰ ਹੈ ਬਾਈਬਲ ਦੇ ਵਿੱਚ ਲਿਖਿਆ, ਪਿਆਰ ਸਭਨਾਂ ਨਾਲੋਂ ਉੱਤਮ ਹੈ। ਔਰ ਪਿਆਰ ਸਾਡਾ ਸਵਾਰਥੀ ਨਹੀਂ ਹੋਣਾ ਚਾਹੀਦਾ, ਪਿਆਰ ਸਾਡਾ ਕਿਸੇ ਲਾਲਚ ਨਾਲ ਨਹੀਂ ਹੋਣਾ ਚਾਹੀਦਾ, ਪਿਆਰ ਸਾਡਾ ਜਿਸਮਾਨੀ ਨਹੀਂ ਹੋਣਾ ਚਾਹੀਦਾ। ਜਿਹੜਾ ਪਿਆਰ ਸੰਸਾਰ ਕਰਦਾ ਆ, ਜਾਂ ਇੱਕ ਲੜਕਾ ਲੜਕੀ ਇੱਕ ਪਿਆਰ ਜਿਸਮਾਨੀ ਪਿਆਰ ਹੁੰਦਾ, ਉਹ ਪਿਆਰ ਦੀ ਗੱਲ ਨਹੀਂ ਕੀਤੀ। ਇੱਥੇ ਰੂਹਾਨੀ ਪਿਆਰ ਦੀ ਗੱਲ ਕੀਤੀ ਹੈ। ਜਿਹੜਾ ਪਿਆਰ ਸਾਡਾ ਇੱਕ ਬਜ਼ੁਰਗ ਦੇ ਲਈ, ਇੱਕ ਅਪਾਹਿਜ ਦੇ ਲਈ, ਇੱਕ ਦੁਖੀਏ ਦੇ ਲਈ, ਇੱਕ ਦੁਸ਼ਮਣ ਦੇ ਲਈ, ਇੱਕ ਸਾਡਾ ਜਿਹੜਾ ਮਜ਼ਾਕ ਉਡਾਉਂਦੇ ਉਹਨਾਂ ਲਈ, ਔਰ ਜਿਹੜੇ ਸਾਨੂੰ ਤੰਗ ਕਰਦੇ ਨੇ, ਬੋਲੀਆਂ ਮਾਰਦੇ ਨੇ, ਗਾਲਾਂ ਕੱਢਦੇ ਨੇ, ਉਹਨਾਂ ਲਈ ਵੀ ਸਾਡਾ ਪਿਆਰ ਹੋਣਾ ਚਾਹੀਦਾ। ਉਹ ਪਿਆਰ ਸਾਨੂੰ ਪਰਮੇਸ਼ਰ ਨੇ ਸਿਖਾਇਆ। ਪਿਆਰ ਪਰਮੇਸ਼ਰ ਦਾ ਹੁਕਮ ਹੈ, ਪਿਆਰ ਪ੍ਰਭੂ ਯੀਸ਼ੂ ਮਸੀਹ ਦਾ ਹੁਕਮ ਹੈ। ਅਸੀਂ ਜਾਣਾਂਗੇ ਕਿਵੇਂ ਇਹ ਪਿਆਰ ਜਿਹੜਾ ਪਰਮੇਸ਼ਰ ਦਾ ਹੁਕਮ ਹੈ। ਅਸੀਂ ਇਹਨਾਂ ਵਚਨਾਂ ਨੂੰ ਪਰਮੇਸ਼ਰ ਦੀ ਬਾਣੀ ਚੋਂ ਪੜ੍ਹੀਏ ਅਤੇ ਧਿਆਨ ਦੇ ਨਾਲ ਪਰਮੇਸ਼ਰ ਦੀ ਬਾਣੀ ਚੋਂ ਸੁਣੀਏ। ਆਓ ਮੇਰੇ ਨਾਲ ਪਰਮੇਸ਼ਰ ਦਾ ਵਚਨ ਖੋਲੋ। ਯੋਹੰਨਾ ਦੀ ਅੰਜੀਲ ਪੰਦਰਾਂ ਅਧਿਆਏ ਉਹਦੇ ਬਾਰਾਂ ਵਚਨ ਨੂੰ ਪੜ੍ਹਾਂਗੇ। ਉੱਥੇ ਲਿਖਿਆ, ਮੇਰਾ ਹੁਕਮ ਇਹ ਹੈ ਵੀ ਤੁਸੀਂ ਇੱਕ ਦੂਜੇ ਨਾਲ ਪਿਆਰ ਕਰੋ ਜਿਵੇਂ ਮੈਂ ਤੁਹਾਡੇ ਨਾਲ ਪਿਆਰ ਕੀਤਾ। ਇਹ ਤੋਂ ਵੱਧ ਕਿਸੇ ਦਾ ਪਿਆਰ ਨਹੀਂ ਹੁੰਦਾ ਜੋ ਆਪਣੀ ਜਾਨ ਆਪਣੇ ਮਿੱਤਰਾਂ ਮਿੱਤਰਾਂ ਦੇ ਬਦਲੇ ਦੇ ਦੇਵੇ। ਜੇ ਤੁਸੀਂ ਉਹ ਕੰਮ ਕਰੋ ਜਿਨ੍ਹਾਂ ਦਾ ਮੈਂ ਤੁਹਾਨੂੰ ਹੁਕਮ ਦਿੰਦਾ ਹਾਂ ਤਾਂ ਤੁਸੀਂ ਮੇਰੇ ਮਿੱਤਰ ਹੋ। ਮੇਰੇ ਭਾਈ ਭੈਣੋ, ਪ੍ਰਭੂ ਯੀਸ਼ੂ ਮਸੀਹ ਕਹਿੰਦੇ ਨੇ, ਮੈਂ ਤੁਹਾਨੂੰ ਇੱਕ ਹੁਕਮ ਦਿੰਦਾ ਹਾਂ ਤੇ ਮੇਰਾ ਹੁਕਮ ਇਹ ਹੈ ਕਿ ਤੁਸੀਂ ਇੱਕ ਦੂਜੇ ਨਾਲ ਪਿਆਰ ਕਰੋ। ਪ੍ਰਭੂ ਨੇ ਨਹੀਂ ਹੁਕਮ ਦਿੱਤਾ ਮੈਂ ਤੁਹਾਨੂੰ ਹੁਕਮ ਦਿੰਦਾ ਵੀ ਹਥਿਆਰ ਫੜ ਲਓ ਤੇ ਮਾਰ ਦਿਓ ਜਿਹੜਾ ਵੀ ਮਿਲਦਾ ਆ, ਤੁਸੀਂ ਮੇਰੇ ਰਾਜ ਦੀ ਸਥਾਪਨਾ ਕਰੋ। ਇਹ ਹੁਕਮ ਪ੍ਰਭੂ ਯੀਸ਼ੂ ਮਸੀਹ ਨੇ ਨਹੀਂ ਦਿੱਤਾ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਮੇਰਾ ਹੁਕਮ ਇਹ ਹੈ ਇੱਕ ਦੂਏ ਨਾਲ ਪਿਆਰ ਕਰੋ। ਮੇਰਾ ਹੁਕਮ ਕੀ ਹੈ? ਇੱਕ ਦੂਏ ਨਾਲ ਪਿਆਰ ਕਰੋ, ਕਿਉਂਕਿ ਪਿਆਰ ਹੀ ਪਰਮੇਸ਼ਰ ਹੈ। ਜਿਹੜਾ ਪਿਆਰ ਕਰਦਾ ਉਹ ਪਰਮੇਸ਼ਰ ਨੂੰ ਜਾਣਦਾ ਆ, ਤੇ ਜਿਹੜਾ ਪਿਆਰ ਨਹੀਂ ਕਰਦਾ ਉਹ ਪਰਮੇਸ਼ਰ ਨੂੰ ਜਾਣਦਾ ਨਹੀਂ ਹੈ। Love is God, God is love. ਪਿਆਰ ਹੀ ਪਰਮੇਸ਼ਰ ਹੈ, ਪਰਮੇਸ਼ਰ ਹੀ ਪਿਆਰ ਹੈ। ਮੇਰੇ ਭਾਈ ਭੈਣੋ, ਤੇ ਪਿਆਰ ਜਿਹੜਾ, ਪ੍ਰੇਮ ਜਿਹੜਾ ਆ, ਇਹ ਪਰਮੇਸ਼ਰ ਦਾ ਹੁਕਮ ਹੈ ਵੀ ਤੁਸੀਂ ਇੱਕ ਦੂਜੇ ਨਾਲ, ਜਿਹੜੇ ਤੁਹਾਡੇ ਨਾਲ ਨਫ਼ਰਤ ਕਰਦੇ, ਤੁਸੀਂ ਉਹਨਾਂ ਨਾਲ ਵੀ ਪਿਆਰ ਕਰੋ।
ਜਿਹੜੇ ਤੁਹਾਨੂੰ ਮੰਦੇ ਸ਼ਬਦ ਬੋਲਦੇ, ਤੁਸੀਂ ਉਹਨਾਂ ਨਾਲ ਵੀ ਪਿਆਰ ਕਰੋ। ਜਿਹੜੇ ਤੁਹਾਡੀ ਬੁਰਾਈ ਕਰਦੇ, ਤੁਸੀਂ ਉਹਨਾਂ ਨਾਲ ਵੀ ਪਿਆਰ ਕਰੋ। ਜਿਹੜੇ ਤੁਹਾਨੂੰ ਬੁਰਾ ਭਲਾ ਤੇ ਠੱਠਿਆਂ ਵਿੱਚ ਤੁਹਾਨੂੰ ਉਡਾਉਂਦੇ, ਤੁਸੀਂ ਉਹਨਾਂ ਨਾਲ ਵੀ ਪਿਆਰ ਕਰੋ। ਇਹ ਪ੍ਰਭੂ ਦਾ ਹੁਕਮ ਹੈ, ਇਹ ਪ੍ਰਭੂ ਦੀ ਆਗਿਆ ਆ, ਇਹ ਪ੍ਰਭੂ ਦਾ ਵਚਨ ਹੈ। ਤੇ ਪਿਆਰ ਜਿਹੜਾ, ਜਿਸ ਇਨਸਾਨ ਦੇ ਅੰਦਰ ਪ੍ਰੇਮ ਹੈ, ਜਿਸ ਜਿਹੜਾ ਇਨਸਾਨ ਆਪਣੇ ਤੋਂ ਨੀਵੇਂ ਦੇ ਨਾਲ ਪਿਆਰ ਕਰਦਾ ਆ, ਜਿਹੜਾ ਇਨਸਾਨ ਆਪਣੇ ਗੁਆਂਢੀ ਨਾਲ ਪਿਆਰ ਕਰਦਾ ਆ, ਜਿਹੜਾ ਇਨਸਾਨ ਆਪਣੇ ਵੈਰੀ ਨਾਲ ਪਿਆਰ ਕਰਦਾ ਆ, ਜਿਹੜਾ ਇਨਸਾਨ ਉਹਦੇ ਨਾਲ ਵੀ ਪਿਆਰ ਕਰਦਾ ਜਿੱਥੋਂ ਕੁਝ ਨਹੀਂ ਮਿਲਣ ਵਾਲਾ, ਉਹਦੇ ਅੰਦਰ ਪਰਮੇਸ਼ਰ ਵਾਸ ਕਰਦਾ ਆ, ਉਹਦੇ ਅੰਦਰ ਪਰਮੇਸ਼ਰ ਦੀ ਕਿਰਪਾ ਆ, ਉਹਦੇ ਕੋਲ ਪਰਮੇਸ਼ਵਰ ਹੈਗਾ ਆ। ਤਾਂ ਜੇ ਅਸੀਂ ਚਾਹੁੰਦੇ ਆ ਕਿ ਪਰਮੇਸ਼ਰ ਸਾਡੇ ਉੱਤੇ ਆਪਣੀ ਕਿਰਪਾ ਕਰੇ ਤੇ ਸਾਨੂੰ ਆਪਣੀ ਆਸ਼ੀਸ਼ ਦੇ ਨਾਲ ਭਰੇ, ਤੇ ਸਾਡੇ ਲਈ ਬਹੁਤ ਜ਼ਰੂਰੀ ਗੱਲ ਹੈ ਕਿ ਆਪਾਂ ਇੱਕ ਦੂਜੇ ਨਾਲ ਪਿਆਰ ਕਰੀਏ। ਇੱਕ ਵਚਨ ਕੱਢੀਏ, ਯੋਹੰਨਾ ਦੀ ਪੱਤਰੀ, ਯੋਹੰਨਾ ਦੀ ਪਹਿਲੀ ਪੱਤਰੀ, ਮੇਰੇ ਨਾਲ ਬਾਈਬਲ ਖੋਲੋ, ਯੋਹੰਨਾ ਦੀ ਪਹਿਲੀ ਪੱਤਰੀ ਉਹਦਾ ਤਿੰਨ ਅਧਿਆਏ ਪਰਮੇਸ਼ਵਰ ਦੀ ਬਾਣੀ ਚੋਂ ਪੜ੍ਹਨਾ ਆਪਾਂ। ਯੋਹੰਨਾ ਦੀ ਪਹਿਲੀ ਪੱਤਰੀ ਤਿੰਨ ਅਧਿਆਏ ਉਹਦਾ ਦਸ, ਗਿਆਰਾਂ ਤੇ ਬਾਰਾਂ ਵਚਨ ਪੜ੍ਹਾਂਗੇ, ਜਿੱਥੇ ਲਿਖਿਆ, ਇਸ ਤੋਂ ਪਰਮੇਸ਼ਵਰ ਦੇ ਬਾਲਕ ਅਤੇ ਸ਼ੈਤਾਨ ਦੇ ਬਾਲਕ ਪ੍ਰਗਟ ਹੁੰਦੇ ਹਨ। ਹਰ ਕੋਈ ਜਿਹੜਾ ਧਰਮ ਨਹੀਂ ਕਰਦਾ ਪਰਮੇਸ਼ਵਰ ਤੋਂ ਨਹੀਂ, ਅਤੇ ਨਾ ਉਹ ਜਿਹੜਾ ਆਪਣੇ ਭਰਾ ਨਾਲ ਪ੍ਰੇਮ ਨਹੀਂ ਰੱਖਦਾ। ਕਿਉਂ ਜੋ ਉਹ ਸਮਾਚਾਰ ਜਿਹੜਾ ਮੁੱਢੋਂ ਤੁਹਾਨੂੰ ਸੁਣਾਇਆ ਗਿਆ ਸੋ ਇਹ ਹੈ ਭਈ ਤੁਸੀਂ ਇੱਕ ਦੂਏ ਨਾਲ ਪ੍ਰੇਮ ਰੱਖੋ, ਤਿਵੇਂ ਨਹੀਂ ਜਿਵੇਂ ਕਾਇਨ ਉਸ ਦੁਸ਼ਟ ਤੋਂ ਸੀ ਅਤੇ ਆਪਣੇ ਭਰਾ ਨੂੰ ਮਾਰ ਸੁੱਟਿਆ। ਅਤੇ ਕਿਉਂ ਉਹ ਨੂੰ ਮਾਰਿਆ? ਇਸ ਲਈ ਜੋ ਉਹਦੇ ਕੰਮ ਬੁਰੇ ਅਤੇ ਉਹਦੇ ਭਰਾ ਦੇ ਕੰਮ ਭਲੇ ਸਨ। ਪ੍ਰਭੂ ਦਾ ਵਚਨ ਕੀ ਕਹਿੰਦਾ ਆ? ਕਿ ਤੁਸੀਂ ਇੱਕ ਦੂਜੇ ਨਾਲ ਪਿਆਰ ਰੱਖੋ, ਇੱਕ ਦੂਜੇ ਨਾਲ ਪਿਆਰ ਕਰੋ, ਤੁਹਾਡੇ ਅੰਦਰ ਧਰਮ ਹੋਵੇ। ਤੇ ਧਰਮ ਕੀ ਹੈ? ਹਰੇਕ ਅੱਜ ਧਰਮਾਂ ਪਿੱਛੇ ਲੜਾਈ ਹੁੰਦੀ ਹੈ, ਹਰੇਕ ਧਰਮਾਂ ਪਿੱਛੇ ਲੜਦਾ ਪਿਆ ਆ। ਧਰਮ ਅਸਲ ਵਿੱਚ ਹੈ ਕੀ ਹੈ? ਧਰਮ ਇਹੀ ਹੈ ਵੀ ਇੱਕ ਦੂਜੇ ਨਾਲ ਪਿਆਰ ਕਰੋ, ਇਨਸਾਨੀਅਤ, ਕਿਸੇ ਦੇ ਕੰਮ ਆਉਣਾ, ਕਿਸੇ ਲਈ ਚੰਗਾ ਬਣਨਾ, ਇਹ ਧਰਮ ਹੈ। ਲੜਨਾ ਧਰਮ ਨਹੀਂਗਾ। ਪਰਮੇਸ਼ਰ ਦੀ ਬਾਣੀ ਕਹਿੰਦੀ ਹੈ ਤੁਸੀਂ ਇੱਕ ਦੂਏ ਨਾਲ ਪਿਆਰ ਕਰੋ। ਤੇ ਮੈਂ ਆਪਣੇ ਭਾਈਆਂ ਭੈਣਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਆ, ਕਦੀ ਵੀ ਲੜਾਈ ਦੇ ਨਾਲ ਆਪਣੇ ਧਰਮ ਨੂੰ ਨਾ ਦੱਸੋ। ਤੁਸੀਂ ਪਿਆਰ ਦੇ ਨਾਲ ਆਪਣੇ ਧਰਮ ਦਾ ਪ੍ਰਚਾਰ ਕਰ ਸਕਦੇ ਹੋ। ਤੁਹਾਡਾ ਸੁਭਾਅ ਤੁਹਾਡੇ ਧਰਮ ਦਾ ਪ੍ਰਚਾਰ ਕਰਦਾ ਏ, ਤੁਹਾਡਾ ਨੇਚਰ ਤੁਹਾਡੇ ਧਰਮ ਦਾ ਪ੍ਰਚਾਰ ਕਰਦਾ ਏ, ਤੁਹਾਡਾ ਸੁਭਾਅ ਹੀ ਪਰਮੇਸ਼ਵਰ ਦੇ ਪਿਆਰ ਨੂੰ ਜ਼ਾਹਰ ਕਰਦਾ, ਤੁਹਾਡਾ ਨੇਚਰ ਪਰਮੇਸ਼ਵਰ ਦੇ ਪ੍ਰੇਮ ਨੂੰ ਜ਼ਾਹਰ ਕਰਦਾ, ਤੁਹਾਡਾ ਆਪਣਾ ਚਾਲ ਚੱਲਣ ਪਰਮੇਸ਼ਵਰ ਦੇ ਪਿਆਰ ਨੂੰ ਜ਼ਾਹਰ ਕਰਦਾ। ਅਸਲ ਧਰਮ ਉਦੋਂ ਪਤਾ ਲੱਗਦਾ ਏ ਤੁਹਾਡਾ ਸੁਭਾਅ, ਤੁਹਾਡਾ ਜੀਵਨ ਕਿਹੋ ਜਿਹਾ ਆ। ਜੇ ਸਾਡੇ ਅੰਦਰ ਪਿਆਰ ਨਹੀਂ ਹੈਗਾ ਤੇ ਕੁਝ ਵੀ ਨਹੀਂ ਹੈਗਾ। ਭਾਵੇਂ ਅਸੀਂ ਜਿੰਨੇ ਮਰਜ਼ੀ ਵੇਖਣ ਨੂੰ ਸੋਹਣੇ ਲੱਗਦੇ ਆ, ਜਿੰਨੇ ਮਰਜ਼ੀ ਵਧੀਆ ਲੱਗਦੇ, ਜਿੰਨੇ ਮਰਜ਼ੀ ਕੱਪੜੇ ਵਧੀਆ ਪਾਏ ਆ, ਜੇ ਪਿਆਰ ਨਹੀਂ ਸਾਡੇ ਅੰਦਰ ਤੇ ਅਸੀਂ ਕੁਝ ਵੀ ਨਹੀਂ ਹਾਂ। ਸੋ ਇਸ ਲਈ ਪਰਮੇਸ਼ਰ ਦੀ ਬਾਣੀ ਚੋਂ ਅਸੀਂ ਪੜਾਂਗੇ। ਅੱਗੇ ਲਿਖਿਆ, ਤਿਵੇਂ ਨਹੀਂ ਜਿਵੇਂ ਕਾਇਨ ਉਸ ਦੁਸ਼ਟ ਤੋਂ ਸੀ ਅਤੇ ਉਸਨੇ ਅਤੇ ਆਪਣੇ ਭਰਾ ਨੂੰ ਮਾਰ ਸੁੱਟਿਆ। ਕਿਉਂ ਜੋ ਉਹਨੂੰ ਮਾਰਿਆ ਅਤੇ ਕਿਉਂ ਉਹਨੂੰ ਮਾਰਿਆ? ਇਸ ਲਈ ਜੋ ਉਹਦੇ ਕੰਮ ਬੁਰੇ ਤੇ ਉਹਦੇ ਭਰਾ ਦੇ ਕੰਮ ਭਲੇ ਸਨ। ਕਾਇਨ ਦੇ ਬਾਰੇ ਲਿਖਿਆ, ਕਾਇਨ ਉਸ ਦੁਸ਼ਟ ਤੋਂ ਸੀ ਸੀਗਾ ਤੇ ਉਹ ਆਦਮ ਹਵਾ ਦੀ ਔਲਾਦ ਹੀ, ਪਰ ਇੱਥੇ ਲਿਖਿਆ ਕਾਇਨ ਉਸ ਦੁਸ਼ਟ ਤੋਂ ਸੀ। ਉਹਦਾ ਕਾਰਨ ਕਿਉਂਕਿ ਉਹਦੇ ਕੰਮ ਚੰਗੇ ਨਹੀਂ ਸੀ, ਉਹਦੇ ਕੰਮ ਬੁਰੇ ਸੀਗੇ ਤੇ ਉਹਦੇ ਭਰਾ ਦੇ ਕੰਮ ਭਲੇ ਸੀਗੇ। ਤੁਹਾਡੇ ਅੰਦਰ ਸ਼ੈਤਾਨ ਤੇ ਰਾਖਸ਼ ਕਦੋਂ ਨਜ਼ਰ ਆਉਂਦਾ ਏ? ਜਦੋਂ ਤੁਹਾਡੇ ਕੰਮ ਬੁਰੇ ਹੁੰਦੇ ਆ। ਫਿਰ ਕਹਿੰਦੇ ਇਹ ਬੰਦਾ ਸ਼ੈਤਾਨ ਹੈ ਜੀ, ਜਿਹੜਾ ਭਾਈਆਂ ਵਿੱਚ ਫੁੱਟ ਪਾਉਂਦਾ ਆ, ਜਿਹੜਾ ਨਫ਼ਰਤ ਪੈਦਾ ਕਰਦਾ ਆ, ਜਿਹੜਾ ਲੜਾਈ ਤੇ ਝਗੜਿਆਂ ਨੂੰ ਕ੍ਰੀਏਟ ਕਰਦਾ ਆ, ਜਿਹੜਾ ਤੇ ਲੜਾਈ ਤੇ ਝਗੜਿਆਂ ਨੂੰ ਪੈਦਾ ਕਰਦਾ ਆ। ਉਹਦੇ ਅੰਦਰ ਪਰਮੇਸ਼ਰ ਨਹੀਂ ਦਿਖਦਾ। ਪਰਮੇਸ਼ਰ ਉਹਦੇ ਅੰਦਰ ਦਿਖਦਾ ਆ ਜਿਹੜਾ ਦੋ ਰੁੱਸਿਆਂ ਭਰਾਵਾਂ ਨੂੰ ਮਨਾਉਂਦਾ ਆ, ਜਿਹੜਾ ਵਿਛੜਿਆਂ ਨੂੰ ਮਿਲਾਉਂਦਾ ਆ। ਬਾਈਬਲ 'ਚ ਲਿਖਿਆ, ਧੰਨ ਹਨ ਉਹ ਜਿਹੜੇ ਮੇਲ ਕਰਾਉਂਦੇ ਨੇ, ਕਿਉਂ ਜੋ ਉਹ ਪਰਮੇਸ਼ਰ ਦੇ ਪੁੱਤਰ ਕਹਾਉਣਗੇ। ਮੇਰੇ ਭਾਈ ਭੈਣੋ, ਇਹ ਪਰਮੇਸ਼ਰ ਦਾ ਵਚਨ ਹੈ, ਇਹ ਪਰਮੇਸ਼ਰ ਦੀ ਬਾਣੀ ਹੈ, ਇਹ ਪਰਮੇਸ਼ਰ ਦਾ ਕਲਾਮ ਹੈ ਕਿ ਜੇ ਤੁਸੀਂ ਪਿਆਰ ਕਰਦੇ ਹੋ ਤਾਂ ਪਰਮੇਸ਼ਰ ਦਾ ਵਾਸ ਹੈ ਤੁਹਾਡੇ ਅੰਦਰ। ਤੇ ਜੇ ਤੁਹਾਡੇ ਅੰਦਰ ਪਿਆਰ ਨਹੀਂ ਹੈ, ਜੇ ਤੁਹਾਡੇ ਅੰਦਰ ਨਫ਼ਰਤ ਹੈ, ਲੜਾਈ ਹੈ, ਈਰਖਾ ਆ, ਵੈਰ ਹੈ, ਵਿਰੋਧ ਹੈ, ਫਿਰ ਪਰਮੇਸ਼ਰ ਦਾ ਵਾਸ ਨਹੀਂ ਹੈ ਤੁਹਾਡੇ ਅੰਦਰ। ਫਿਰ ਤੁਹਾਡੇ ਅੰਦਰ ਜੋ ਨਿਸ਼ਾਨੀਆਂ ਜ਼ਾਹਰ ਹੋ ਰਹੀਆਂ ਨੇ ਉਹ ਅਬਲੀਸ ਦੀਆਂ ਨੇ, ਉਹ ਪੁਰਾਣੇ ਅਜਗਰ ਦੀਆਂ ਨਿਸ਼ਾਨੀਆਂ ਨੇ। ਇਸ ਲਈ ਸਾਡੇ ਕੰਮਾਂ ਤੋਂ ਪਰਮੇਸ਼ਰ ਨਜ਼ਰ ਆਉਣਾ ਚਾਹੀਦਾ, ਸਾਡੇ ਸੁਭਾਅ ਤੋਂ ਪਰਮੇਸ਼ਰ ਨਜ਼ਰ ਆਉਣਾ ਚਾਹੀਦਾ, ਸਾਡੇ ਚੱਲਣ ਫਿਰਨ ਤੋਂ ਪਰਮੇਸ਼ਰ ਨਜ਼ਰ ਆਉਣਾ ਚਾਹੀਦਾ, ਸਾਡੇ ਨੇਚਰ ਤੋਂ ਪਰਮੇਸ਼ਰ ਨਜ਼ਰ ਆਉਣਾ ਚਾਹੀਦਾ, ਸਾਡੀ ਬੋਲੀ ਤੋਂ ਪਰਮੇਸ਼ਰ ਨਜ਼ਰ ਆਉਣਾ ਚਾਹੀਦਾ। ਇਸੇ ਕਰਕੇ ਮੈਂ ਇਹ ਗੱਲ ਕਹਾਂਗਾ, ਜਿਹੜਾ ਪ੍ਰੇਮ ਹੈ ਇਹ ਪਰਮੇਸ਼ਰ ਦਾ ਹੁਕਮ ਹੈ। ਪਰਮੇਸ਼ਰ ਦਾ ਹੁਕਮ ਪਿਆਰ ਕਰਨਾ ਆ। ਪ੍ਰੇਮ ਇੱਕ ਪਰਮੇਸ਼ਰ ਦਾ ਹੁਕਮ ਹੈ, ਪਿਆਰ ਇੱਕ ਪਰਮੇਸ਼ਰ ਦਾ ਹੁਕਮ ਹੈ। ਤੇ ਜਿਹੜਾ ਪਿਆਰ ਨਹੀਂ ਕਰਦਾ ਉਹ ਹੁਕਮ ਤੋੜਦਾ ਏ, ਤੇ ਹੁਕਮ ਤੋੜਨਾ ਪਾਪ ਏ, ਤੇ ਪਾਪ ਦੀ ਮਜ਼ਦੂਰੀ ਮੌਤ ਏ। ਤੇ ਜੇ ਮੌਤ ਤੋਂ ਬਚਣਾ ਆ ਤੇ ਸਾਨੂੰ ਪਰਮੇਸ਼ਰ ਦਾ ਹੁਕਮ ਮੰਨਣ ਦੀ ਜ਼ਰੂਰਤ ਹੈ। ਸੋ ਪਰਮੇਸ਼ਰ ਇਹਨਾਂ ਵਚਨਾਂ ਦੇ ਦੁਆਰਾ ਤੁਹਾਨੂੰ ਬਹੁਤ ਸਾਰੀ ਅਸ਼ੀਸ਼ ਦੇਵੇ। ਸਾਰਿਆਂ ਨੂੰ ਜੈ ਮਸੀਹ ਦੀ, ਸਭਨਾਂ ਨੂੰ ਮੇਰੇ ਵੱਲੋਂ ਸਲਾਮ।